ਦੇਖੋ ਮੂਸੇ ਵਾਲੇ ਦੀ ਹਵੇਲੀ ਅੰਦਰੋਂ, ਪਹਿਲੀ ਵਾਰ ਅੰਦਰ ਵੜੇ। ਜਨਮ ਹੋਇਆ ਨਾ ਨਵੇਂ ਰੂਪ ਵਿੱਚ ਸਿੱਧੂ ਮੂਸੇਵਾਲੇ ਦਾ, ਉਹ ਸਵੇਰੇ 5 ਵਜੇ ਹੋਇਆ ਤੇ ਉਹ ਵੀ ਐਤਵਾਰ ਹੀ ਅੱਜ। ਤੇ ਜਦ ਬਾਈ ਦੀ ਡੈਥ ਹੋਈ ਸੀ, ਉਦਣ ਵੀ ਐਤਵਾਰ ਹੀ ਸੀ ਤੇ ਇੱਧਰ ਸ਼ਾਮ ਦੇ 5 ਵਜੇ ਸੀਗੇ। ਦੁਨੀਆ ਦੀ ਬਦਨਸੀਬ ਥਾਵਾਂ 'ਚ ਇੱਕ ਆਹ ਇੱਕ ਥਾਂ ਆ, ਜਿੱਥੇ ਆਪਣਾ ਭਰਾ ਸਿੱਧੂ ਮੂਸੇਵਾਲੇ ਨੂੰ ਫੜ ਕੇ ਦੱਲਿਆਂ ਨੇ ਗੋਲੀਆਂ ਮਾਰੀਆਂ ਸੀਗੀਆਂ ਤੇ ਆਹ ਗੋਲੀਆਂ ਦੇ ਨਿਸ਼ਾਨ ਵੀ ਲੱਗੇ ਹੋਏ ਆ।
Sidhu Moosewala.
ਆਓ ਏਰੀਏ ਚੋਂ ਫਿਰਦੇ ਆ ਬਹਿਨ ਕਰਦੇ ਆ, ਸਿੱਟ ਲੈਣਾ ਸਿੱਧੂ ਨੂੰ ਪਲਾਨ ਕਰਦੇ ਆ। ਬੈਨਰਾਂ ਦੇ ਨਾਲ ਤਾਂ ਵੀ ਗਾਣੇ ਵੱਜਦੇ, ਪਾਈਆਂ ਜਿਹਾ ਮਾਣ ਮੇਰੇ ਤੇ ਫੈਨ ਕਰਦੇ ਆ। ਸਾਜ਼ਿਸ਼ਾਂ ਦੇ ਨਾਲ ਸਾਰੇ ਚਾਹੁੰਦੇ ਆ ਹਰਾਉਣਾ, ਤੁਸੀਂ ਭੁੱਲ ਜਾਓ, ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਪੁੱਤ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜਾਓ। ਜਿੰਨੀ ਦਿੱਤੀ ਰੱਬ ਨੇ ਆ ਕੱਢੂ ਟੌਰ ਨਾ, ਗੱਲੀਂ ਬਾਤੀਂ ਇੱਥੇ ਸਾਨੂੰ ਬੜੇ ਮਾਰਦੇ ਆ। ਵੈਰੀਆਂ ਦੀ ਦੁਨੀਆ 'ਚ ਕੱਲਾ ਘੁੰਮਦਾ, ਹੋ ਕੀ ਕਰਾਂ ਹੌਸਲੇ ਆ ਬੜੇ ਯਾਰ ਦੇ ਆ। ਮੈਂ ਬੰਦਾ ਨਹੀਂ ਤੋਰਿਆ ਜੋ ਚਾਹੁੰਦੇ ਹੋ ਮਕਾਉਣਾ, ਤੁਸੀਂ ਭੁੱਲ ਜਾਓ, ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਪੁੱਤ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜਾਓ।
ਜੇ ਤੁਸੀਂ ਕਿਸੇ ਨਾਲ ਦਿਲੋਂ ਪਿਆਰ ਕਰਦੇ ਆ ਨਾ, ਤਾਂ ਇਹ ਹੁੰਦਾ ਪਿਆਰ। ਅੱਜ ਤਰੀਕ ਹੈਗੀ ਆ 17 ਮਾਰਚ। ਅੱਜ ਮੂਸੇ ਵਾਲੇ ਦੇ ਘਰ ਉਹਦਾ ਛੋਟਾ ਭਾਈ ਆਇਆ ਤੇ ਅੱਜੇ ਖੁਸ਼ਖਬਰੀ ਆਈ ਆ। ਤੇ ਦੇਖੋ ਇੱਥੇ ਇਕੱਠ, ਅੱਜ ਦਿਨ ਵੀ ਐਤਵਾਰ ਆ ਤੇ ਅੱਜ ਦੇਖੋ ਇੱਥੇ ਇਕੱਠ ਕਿੰਨਾ, ਲੋਕਾਂ ਦਾ ਦਿਲੋਂ ਪਿਆਰ ਆ, ਦਿਲੋਂ ਸਤਿਕਾਰ ਆ। ਕਹਿੰਦੇ ਨਾ ਰੱਬ ਵੀ ਨਾ ਉਹਦੀ ਅਰਦਾਸ ਬਹੁਤ ਜਲਦੀ ਸੁਣਦਾ ਹੁੰਦਾ ਆ, ਜਿਹਦੀ ਅਰਦਾਸ ਕਰੋੜਾਂ ਦਿਲ ਕਰਦੇ ਆ, ਲੱਖਾਂ ਦਿਲ ਕਰਦੇ ਆ। ਤੇ ਲੱਖਾਂ ਦਿਲਾਂ ਦੀ ਆਵਾਜ਼ ਸੀ, ਲੱਖਾਂ ਦਿਲਾਂ ਦੀ ਅਰਦਾਸ ਸੀ ਤੇ ਰੱਬ ਨੇ ਸੁਣੀ। ਅੱਜ ਆਹ ਘਰ 'ਚ ਦੁਬਾਰਾ ਕਿਲਕਾਰੀਆਂ, ਦੁਬਾਰਾ ਆਵਾਜ਼ ਉੱਠੀ ਆ ਨਾ, ਦੁਬਾਰਾ ਮੂਸੇ ਵਾਲਾ ਆ ਗਿਆ। ਤੁਹਾਨੂੰ ਨਾ ਕਦੇ ਕਦੇ ਵੀ ਦੁਸ਼ਮਣ ਨਹੀਂ ਮਾਰਦੇ ਹੁੰਦੇ ਹੈਗੇ, ਤੁਹਾਨੂੰ ਜੇ ਮਾਰੂਗੇ ਆਪਣੇ ਬੰਦੇ ਮਾਰੂਗੇ। ਆਹ ਸਾਹਮਣੇ ਕੈਮਰੇ ਲੱਗੇ ਹੋਏ ਜੀ, ਜਿਹੜੀ ਉਹਦੀ ਰੇਕੀ ਕਰਦੇ ਸੀ ਬਾਈ ਦੀ, ਹਨਾ। ਆਹ ਦੇਖ ਲਓ ਕੈਮਰੇ। ਆਹ ਕੋਈ ਖੇ ਦੱਲੇ ਦਾ ਘਰ ਹੋਣਾ, ਜਿਹਨੇ ਪਹਿਲਾਂ ਉਸ ਵੇਲੇ ਭੈਣ ਮਰਾਈ ਹੋਣੀ ਆ। ਆਹ ਸਾਹਮਣੇ ਉਹਦਾ ਜਿੱਦਾਂ ਵੀ ਜਾਂਦਾ ਸੀਗਾ ਬਾਈ, ਜੋ ਵੀ ਦੱਸ ਵੀ ਇੱਥੋਂ ਚੱਲ ਗਿਆ, ਕਿੱਦਾਂ ਵੀ ਜੋ ਵੀ ਹੈ ਨਾ, ਆਹ ਸੀਗਾ ਗੱਲ ਵੀ। ਦੇਖੋ ਰਸ਼ ਇੱਥੇ, ਹਜੇ ਪਰੇ ਵੀ ਗੱਡੀ ਖੜੀ, ਘੱਟੋ ਘੱਟ ਅੱਜ ਵੀ 500-600 ਗੱਡੀ ਖੜੀ ਆ। ਦੇਖੋ ਲੋਕਾਂ ਦਾ ਪਿਆਰ। ਦੇਖੋ ਰਸ਼, ਬਾਈ ਨੂੰ ਵੀ ਗਏ ਨੂੰ ਅੱਜ ਪੂਰੀ ਖੁਸ਼ੀ ਆ, ਪੂਰਾ ਇਕੱਠ ਹੈ ਇੱਥੇ ਨਾ। ਬਾਈ ਨੂੰ ਕਰੇ ਵੀ 1.5-2 ਸਾਲ ਲਗਭਗ ਹੋ ਗਏ। ਦੇਖੋ ਇਕੱਠ ਹੈਗਾ ਕਿ ਨਹੀਂ ਹੈਗਾ, ਲੋਕਾਂ 'ਚ ਪਿਆਰ ਉਤਸ਼ਾਹ ਨਹੀਂ ਕਿ। ਆਹ ਹਵੇਲੀ ਬਾਈ ਨੇ ਬਣਾਈ ਸੀਗੀ, ਜੇ ਰਹਿਣਾ ਹੀ ਬਹੁਤਾ ਚੰਗੀ ਤਰ੍ਹਾਂ ਨਸੀਬ ਨਹੀਂ ਹੋਇਆ ਹੈਗਾ ਨਾ। ਹੋਲੀ ਨੂੰ ਹਜੇ ਘੱਟੋ ਘੱਟ 10-15, 10 ਦਿਨ ਪਏ ਆ ਤੇ ਪਹਿਲੀ ਹੋਲੀ ਖੇਲ ਹੋਣ ਲੱਗ ਪਈ ਹੈ, ਪਹਿਲੇ ਘਰ 'ਚ ਖੁਸ਼ੀਆਂ ਆ ਗਈਆਂ ਨਾ।
ਆਹ ਜੀਪ ਸੀ ਬਾਈ ਦੀ, ਜਿਹਦੇ 'ਚ ਬਾਈ ਤੇ ਅਟੈਕ ਹੋਇਆ ਸੀ। ਆਹ ਸਾਹਮਣੇ ਗੋਲੀਆਂ ਦੇ ਨਿਸ਼ਾਨ ਆ ਨਾ। ਜਿਹੜੀ ਜੀਪ ਵੀ ਸੀ, ਕਹਿੰਦੇ ਇਹ ਕੁਰਾਲੀ ਦੇ ਕੋਲੋਂ ਕਿਸੇ ਬਾਈ ਨੇ ਗਿਫਟ ਕੀਤੀ ਸੀ, ਪਤਾ ਨਹੀਂ ਕਿੱਦਾਂ ਉਹ ਗੱਲ ਚੱਲਦੀ ਸੀ, ਉੱਥੋਂ ਆਈ ਸੀ ਇਹ। ਤੇ ਬਾਈ ਵੀ ਇਸ ਆਪਣੀ ਜੀਪ ਆਪਣੀ ਨਹੀਂ ਸੀਗੀ। ਬਿਲਗੇ ਦੀ ਬਣੀ ਸੀ ਟਰਾਲੀ, ਜਿਹੜੀ ਖਿੱਚੀ ਫਿਰਦਾ ਸੀ ਪਿੱਛੇ ਪ੍ਰੀਤ ਦੇ। ਫੋਰਡ 36 ਦੀ 911, ਅੱਜ ਵੀ ਤੈਨੂੰ ਖੜੇ ਬਰਾਂਡੇ 'ਚ ਉਡੀਕਦੇ।
ਢਿੱਲਾਂ ਨਾਲ ਵਾਧੂ ਐਵੇਂ ਕਹਿੰਦੀ ਫਿਰਦੀ ਆ, ਰੌਂਦੇ ਉਹ ਬੰਦੇ ਪੰਪ ਪੋਚ ਨਾ ਕਰੋ। ਪਹਿਲੇ ਆ ਸ਼ਿਕਾਰੀ, ਦੂਜੇ ਜੱਟ ਜੱਟ ਦੇ, ਤੀਜੇ ਰੱਖਦੇ ਤੇਰੇ ਜੀ ਸੋਚ ਨਾ ਕਰੋ। ਢਿੱਲਾਂ ਨਾਲ ਵਾਧੂ ਐਵੇਂ ਕਹਿੰਦੀ ਫਿਰਦੀ ਆ, ਰੌਂਦੇ ਉਹ ਬੰਦੇ।
ਲੋਂਡੇ ਜੇ ਬਣਾਈ ਸਕੀਮਾਂ ਫਿਰਦੇ। ਥੋੜੇ ਟਾਈਮ ਲਈ ਤੁਹਾਡਾ ਫੇਰ ਆ ਗਿਆ। ਉਹ ਜਿਹੜੇ ਮੇਰੀ ਐ ਹਾਜ਼ਰੀ, ਉਹਨਾਂ ਨੂੰ ਬੁਲਾਉਣਾ ਤੁਹਾਡਾ ਫੇਰ ਆ ਗਿਆ। ਉਹ ਜਿਹੜੇ ਮੇਰੀ ਐ ਹਾਜ਼ਰੀ।
ਢਿੱਲਾਂ ਨਾਲ ਵਾਧੂ ਐਵੇਂ ਕਹਿੰਦੀ ਫਿਰਦੀ ਆ, ਰੌਂਦੇ ਉਹ ਬੰਦੇ ਪੰਪ ਪੋਚ।
ਲੋਂਡੇ ਜੇ ਬਣਾਈ ਸਕੀਮਾਂ ਫਿਰਦੇ। ਥੋੜੇ ਟਾਈਮ ਲਈ ਤੁਹਾਡਾ ਫੇਰ ਆ ਗਿਆ। ਉਹ ਜਿਹੜੇ ਮੇਰੀ ਐ ਹਾਜ਼ਰੀ, ਉਹਨਾਂ ਨੂੰ ਬੁਲਾਉਣਾ ਤੁਹਾਡਾ ਫੇਰ ਆ ਗਿਆ। ਉਹ ਜਿਹੜੇ ਮੇਰੀ ਐ ਹਾਜ਼ਰੀ।
ਮੇਰੀ ਗੈਰ ਹਾਜ਼ਰੀ ਚ ਗਾਉਣ ਲੱਗ ਲੈ ਕੇ ਫਿਰੇ ਗੇੜੀ ਮਾਰਦਾ, ਵਿੱਚ ਮੰਡੀਰ ਫਿਰੇ ਮੁੱਛਾਂ ਝਾੜਦਾ। ਜਾਣਦੀ ਆਂ ਮੈਂ ਵੀ ਤੇਰੇ ਚਿੱਤ ਵਿੱਚ ਕੀ, ਕਿਹੜੀ ਗੱਲੋਂ ਫਿਰਦਾ ਤੂੰ ਮੈਨੂੰ ਤਾੜਦਾ। ਚੋਬਰਾਂ ਦੇ ਦਿਲ ਕਰ ਦਿੰਦੇ ਫਾੜੀਏ, ਉਹ ਲੇਜ਼ਰ ਨਿਗਾਹ ਤੇਰੀ ਜਿੱਥੇ ਠਹਿਰਦੀ।
ਇਹ ਹੋਣੀ ਚੋਬਰਾ, ਨੀਂਦ ਆਉਣ ਪਈ ਸ਼ਹਿਰ ਦੀ।
ਹੋਣੀ ਚੋਬਰਾ, ਤੇਰੇ ਦਿਲ ਕਰ
ਇਹ ਸ਼ਹਿਰ ਦੀ। ਰੱਖ ਕਿਰਪਾਨਾਂ ਤੇ ਖਾਂਦੇ ਰੋਟੀਆਂ, ਹੱਡੀ ਵੀ ਨਿਆਣੀ ਸਿਆਣੇ ਬੱਲੀਏ। ਕਈ ਰੀਝ ਕਰਦੇ, ਰੀਝ ਹੋਈ ਜੱਟ ਭਰਦਾ। ਕਿੱਥੇ ਬੰਦਾ ਮਾਰ ਕੇ ਕਸੂਰ ਪੁੱਛਦਾ, ਇੱਥੇ ਨੇ ਬੁਲਾਉਣ ਕਰਦਾ। ਕਿੱਥੇ ਬੰਦਾ ਮਾਰ ਕੇ ਕਸੂਰ ਪੁੱਛਦਾ, ਉਹ ਤੂੰ ਨੇ ਬੁਲਾਉਣ ਕਰਦਾ।
ਉਹਨਾਂ ਨੂੰ ਪਰੋਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਆਜੀ ਚ ਛਾਣ ਲੱਗ ਪਏ। ਮੂਸੇਵਾਲੇ ਦੇ ਘਰ ਖੁਸ਼ੀ ਆਉਣ ਦੀ ਖੁਸ਼ੀ ਚ। ਆ ਬਾਈ ਦਾ 36 ਦੀ ਰੈੱਟ ਦਾ, ਜਿਹੜਾ ਬਾਈ ਇਹਨਾਂ ਨੇ ਮੰਮੀ ਦੇ ਜਨਮ ਦਿਨ ਤੇ ਗਿਫਟ ਕੀਤਾ ਸੀ ਇਹ ਨਾ, 36 ਦੀ ਖੋਲ੍ਹਣ। ਤੇ ਆਹ 911 ਜੀ, ਆਹ ਦੂਸਰਾ 911 ਤੇ ਉਹ ਪ੍ਰੀਤ ਦਾ ਜਿਹੜਾ ਹੈ ਨਾ, ਤੇ ਉਹ ਫੋਰਡ 3600। ਇਹ 0008 ਆ ਤੇ ਉਹ ਬਾਈ ਹੁਣ ਲੈ ਕੇ ਆਉਣੇ ਤੇ ਉਹ 'ਚ ਜਿਹੜਾ ਬਾਈ ਦਾ ਹੋਇਆ ਸੀ। ਤੇ ਅੱਜ ਇਹ ਬਾਈ ਕਰਦਾ।
ਇਹ ਜੀਪ ਆ ਜਿਹਦੇ 'ਚ ਨਾ ਬਾਈ ਦੇ ਗੋਲੀਆਂ ਮਾਰੀਆਂ ਸੀਗੀਆਂ ਤੇ ਸਾਹਮਣੇ ਸ਼ੀਸ਼ੇ ਦੇ ਨਿਸ਼ਾਨ ਤੇ ਬੋਨਟ ਤੇ ਗੋਲੀਆਂ ਦੇ ਨਿਸ਼ਾਨ ਆ ਤੇ ਸਾਹਮਣੇ ਡਰਾਈਵਰ ਸੀਟ ਤੇ ਬਾਈ ਆਪ ਬੈਠਾ ਸੀਗਾ।
ਇਸ ਵੇਲੇ ਦੇਖੋ ਮੂਸੇ ਵਾਲੇ ਪਿੰਡ ਪੂਰੀ ਖੁਸ਼ੀ ਆ ਸਾਰਿਆਂ ਨੂੰ, ਇੱਥੇ ਪੂਰਾ ਖੁਸ਼ੀ ਦਾ ਇਜ਼ਹਾਰ ਕਰਦੇ। ਇਸ ਵੇਲੇ ਪੂਰਾ ਤੇ ਹੋਲੀ ਦਾ ਮਾਹੌਲ ਬਣਿਆ ਪਿਆ। ਘੱਟੋ ਘੱਟ ਤੇ ਬਾਹਰ ਬੰਦੇ ਖੜੇ ਆ, 2-3 ਹਜ਼ਾਰ ਬੰਦਾ ਅੰਦਰ ਖੜਾ ਹੋਣਾ।
ਦੇਖੋ ਮੂਸੇ ਵਾਲੇ ਦੀ ਹਵੇਲੀ ਅੰਦਰੋਂ, ਪਹਿਲੀ ਵਾਰ ਅੰਦਰ ਵੜੇ। ਬਾਈ ਦਾ ਛੋਟਾ ਭਰਾ ਆਉਣ ਦੀ ਖੁਸ਼ੀ 'ਚ ਸਵਾਗਤ। ਦੇਖੋ ਗੱਡੀ ਇੱਧਰ ਇਕੱਠੇ ਇਕੱਠ। ਦੇਖੋ ਹਜੇ ਵੀ ਨਾ ਲੋਕ ਆਈ ਜਾਂਦੇ ਆ। ਇੰਨਾ ਇਹ ਹੁੰਦਾ ਬੰਦੇ ਦਾ ਦਿਲੋਂ ਰਿਗਾਰਡ, ਦਿਲੋਂ ਪਿਆਰ ਕਰਨਾ ਨਾ। ਨਹੀਂ ਇੰਨੀ ਦੂਰੋਂ ਕਿਸੇ ਨੇ ਆਉਣਾ ਤੇ ਕਿਸੇ ਨੂੰ ਕੀ ਆ ਨਾ, ਤੇ ਆਉਣ ਦੀ ਖੁਸ਼ੀ ਦੂਰੋਂ ਦੂਰੋਂ ਲੋਕ ਆਉਂਦੇ ਆ। ਆਹ ਬਾਈ ਦੀ ਹਵੇਲੀ ਬੜੀ ਰੀਝਾਂ ਨਾਲ ਬਣਾਈ ਸੀ, ਪਰ ਰਹਿਣਾ ਦਾ ਨਸੀਬ ਨਹੀਂ ਆ। ਪਰ ਇੱਥੇ ਬਾਈ ਦੇ ਰੂਪ ਵਿੱਚ ਬੜੇ ਪੈਰੀਂ ਗਿਆ ਸੀ, ਕਹਿੰਦਾ ਨਿੱਕੇ ਪੈਰੀਂ ਆ ਗਿਆ। ਉਹ ਬਾਈ ਇੱਥੇ ਰਹੂਗਾ। ਅੱਜ ਦਾ ਦਿਨ ਨਾ 17 ਮਾਰਚ, ਆਹ ਘਰ ਲਈ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਊਗਾ। ਬੰਦੇ ਦੀ ਇੱਕ ਆਸ ਜੀ ਟੁੱਟ ਜਾਂਦੀ ਜਾਂ ਨਾ, ਘਰ ਦਾ ਜੀ ਤੁਰ ਜਾਂਦਾ, ਪਰ ਫਿਰ ਘਰ 'ਚ ਖੁਸ਼ੀ ਦੀ ਲਹਿਰ ਆਈ ਹੈ ਦੁਬਾਰਾ, ਫਿਰ ਘਰ 'ਚ ਖੁਸ਼ੀਆਂ ਆਈਆਂ। ਵਾਹਿਗੁਰੂ ਇੱਥੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਦੇਹ ਤੰਦਰੁਸਤ ਰੱਖੇ, ਏਦਾਂ ਹੀ ਖੁਸ਼ੀਆਂ ਰਹਿਣ। ਇਹ ਬਸ ਜਿਹੜਾ ਵੀ ਇਹਨਾਂ ਦੇ ਅਗਲਾ ਪਲ ਆਵੇ, ਪਿਛਲੇ ਪਲ ਤੋਂ ਜ਼ਿਆਦਾ ਖੁਸ਼ੀਆਂ ਲੈ ਕੇ ਆਵੇ। ਤੇ ਬਾਈ ਸਿੱਧੂ ਮੂਸੇਵਾਲਾ ਜਿੱਥੇ ਵੀ ਹੋਵੇ, ਜਿਹੜੀ ਵੀ ਦੁਨੀਆ 'ਚ ਹੋਵੇ, ਏਦਾਂ ਹੀ ਲੋਕਾਂ ਦੇ ਦਿਲਾਂ ਤੇ ਰਾਜ ਕਰੇ ਤੇ ਏਦਾਂ ਹੀ ਸਭ ਨੂੰ ਖੁਸ਼ ਖੁਸ਼ ਰੱਖੇ। ਬਾਈ ਦੇ ਜਾਣ ਤੋਂ ਬਾਅਦ ਦੇਖ ਲਾ ਨਾ, ਕਈ ਕਹਿੰਦਾ ਸੀਗਾ ਨਾ ਮੇਰੀਆਂ ਫੋਟੋਆਂ ਵਿਕਣੀਆਂ, ਇੰਨਾ ਕੁਛ ਵਿਕਣਾ ਨਾ, ਏਦਾਂ ਤੋਂ ਪਹਿਲਾਂ ਹੀ ਕਹਿ ਗਿਆ ਸੀ। ਆਹ ਸੱਚੀ ਗੱਲ ਆ ਜੀ। ਘਰ ਦੇ ਮੂਹਰੇ ਮੇਲਾ ਲੱਗਿਆ ਪਿਆ ਤੇ ਕੱਲੀ ਕੱਲੀ ਫੋਟੋਆਂ ਦਾ, ਰੁਮਾਲਾਂ ਦਾ ਜਾਂ ਟੀ-ਸ਼ਰਟਾਂ ਵਿਕਦੀਆਂ ਨਾ, ਕਹਿੰਦਿਆਂ ਨੂੰ ਰੁਜ਼ਗਾਰ ਪਾ ਗਿਆ ਬਾਈ ਜਾਣ ਤੋਂ ਬਾਅਦ ਵੀ ਇੱਥੇ।
ਲੋਕ ਦੂਰੋਂ ਦੂਰੋਂ ਵਧਾਈਆਂ ਦੇਣ ਗੱਡੀਆਂ 'ਚ ਤਾਂ ਆਏ ਆਏ, ਟਰਾਲੀਆਂ 'ਚ ਆਉਣ ਲੱਗ ਪਏ ਆ। ਤਾਂ ਇੱਥੋਂ ਪਤਾ ਲੱਗਦਾ ਵੀ ਲੋਕਾਂ 'ਚ ਕਿੰਨਾ ਦਿਲੋਂ ਪਿਆਰ ਆ, ਕਿੰਨਾ ਸਤਿਕਾਰ ਆ ਨਾ। ਤੁਹਾਡੇ ਸਾਹਮਣੇ ਉਹ ਟਰਾਲੀ ਦੇਖੋ, ਸਵਰਾਜ ਟਰੈਕਟਰ ਆ ਤੇ ਉਹ ਟਰਾਲੀ 'ਚ ਆਏ। ਇੱਦਾਂ ਦਾ ਪਿਆਰ ਸਤਿਕਾਰ ਵੀ ਕਿਸੇ ਕਿਸੇ ਦੇ ਹਿੱਸੇ ਆਉਂਦਾ। ਜੰਮਣਾ ਮਰਨਾ ਸਾਰੇ ਉਹ ਜਿਹਾ ਹੈਗਾ ਹੀ ਆ ਨਾ, ਪਰ ਇੱਦਾਂ ਨਹੀਂ ਕਿਸੇ ਕਿਸੇ ਦੀ ਗੱਲ ਹਿੱਸੇ ਆਉਂਦੀ।
ਇਹ ਜਗ੍ਹਾ ਜੀ ਉਹ ਜਿੱਥੇ ਬਾਈ ਦਾ ਸੰਸਕਾਰ ਹੋਇਆ ਸੀ। ਬਾਈ ਨੇ ਪਹਿਲਾਂ ਹੀ ਗਾਣਾ ਗਾ ਤਾ ਸੀ ਇੱਕ, ਟਾਹਲੀ ਵਾਲੇ ਖੇਤ ਵੜੂ ਸਿਵਾ ਜੱਟ ਦਾ।
ਕੀ ਹੋ ਗਿਆ ਬੀਬੀ?
ਇਹ ਉਹ ਤੋਂ ਪਹਿਲਾਂ ਹੀ ਗਾਣਾ ਉਹਨੇ ਲਿਖਿਆ ਸੀ, ਗਾਣਾ ਰਿਕਾਰਡ ਵੀ ਹੋਇਆ, ਮੇਬੀ ਜਲਦੀ ਗਾਣਾ ਆਊਗਾ। ਤੇ ਇੱਥੇ ਉਹਦਾ ਬਾਈ ਦਾ ਆਹ ਟਾਹਲੀ ਸੀ, ਟਾਹਲੀ ਹਜੇ ਵੀ ਰੱਖੀ ਉਹ ਨਾ ਉਹ। ਤੇ ਆਹ ਬਾਈ ਦਾ ਬੁੱਤ ਲਾਇਆ ਸੀ ਇਸ ਜਗ੍ਹਾ ਤੇ, ਕਹਿੰਦੇ ਤੇ ਬਾਈ ਦਾ ਸੰਸਕਾਰ ਹੋਇਆ ਸੀ ਹਨਾ। ਤੇ ਜੇ ਹੋਰ ਇੱਕ ਇਤਫਾਕ ਦੀ ਗੱਲ ਦੱਸਾਂ ਤੁਹਾਨੂੰ, ਅੱਜ ਜਨਮ ਹੋਇਆ ਨਾ ਨਵੇਂ ਰੂਪ ਵਿੱਚ ਸਿੱਧੂ ਮੂਸੇਵਾਲੇ ਦਾ, ਉਹ ਸਵੇਰੇ 5 ਵਜੇ ਹੋਇਆ ਤੇ ਉਹ ਵੀ ਐਤਵਾਰ ਹੀ ਅੱਜ। ਤੇ ਜਦ ਬਾਈ ਦੀ ਡੈਥ ਹੋਈ ਸੀ, ਉਦਣ ਵੀ ਐਤਵਾਰ ਹੀ ਸੀ ਤੇ ਇੱਧਰ ਸ਼ਾਮ ਦੇ 5 ਵਜੇ ਸੀਗੇ। ਇਹ ਵੀ ਇੱਕ ਵਾਹਿਗੁਰੂ ਦੀ ਕਲਾ ਹੀ ਆ, ਇਤਫਾਕ ਆ। ਜਦ ਬਾਈ 29 ਮਈ ਨੂੰ ਸ਼ਾਮ ਨੂੰ 5 ਵਜੇ ਸੁਣਦੇ ਆ ਗੱਲ ਨਾ, ਇੱਕ ਮਨ ਨੂੰ ਬਹੁਤ ਠੇਸ ਪਹੁੰਚਦੀ, ਮਨ ਨੂੰ ਇੱਕ ਇੱਦਾਂ ਲੱਗਦਾ ਵੀ ਕੁਝ ਟੁੱਟ ਗਿਆ ਨਾ। ਤੇ ਹੁਣ ਇੱਕ ਮਲ੍ਹਮ ਦਾ ਕੰਮ ਕੀਤਾ ਬਾਈ ਦਾ ਬੁੱਤ, ਤੇ ਆ ਬਾਈ ਦਾ ਬੁੱਤ ਜਿਹੜਾ ਲੱਗਿਆ ਨਾ ਉੱਥੇ। ਤੇ ਸ਼ੈੱਡ ਬਾਜੂ ਬਾਈ, ਪਹਿਲਾਂ ਬਿਨਾਂ ਸ਼ੈੱਡ ਤੋਂ ਹੁੰਦਾ ਜਾਂ ਪਿਛਲੀ ਵਾਰ ਆਏ ਸੀ। ਬਾਈ ਨੂੰ ਗਏ ਨੂੰ 2 ਸਾਲ ਹੋ ਗਏ ਤੇ ਅੱਜ ਵੀ ਮੇਲਾ ਇੱਦਾਂ ਹੀ ਲੱਗਦਾ। ਤੇ ਆਹ ਜਿੰਨੇ ਸਾਰੇ ਅਸੀਂ ਖੇਤ ਦੇਖਦੇ ਸਾਰੇ ਇਹ ਬਾਈ ਦੇ। ਇੱਥੇ ਜਦ ਤੁਸੀਂ ਵੀਡੀਓ ਦੇਖੀ ਹੈ ਨਾ ਖੇਤਾਂ 'ਚ, ਉਹ ਝੋਨਾ ਬੀਜਦੇ ਜਾਂ ਕਣਕ ਬੀਜਦੇ ਦੀ, ਸਾਰੀ ਆਹੀ ਖੇਤਾਂ ਦੀ ਆ। ਜਿਹੜਾ ਵੀ ਬੰਦਾ ਜੰਮਿਆ, ਉਹਨੇ ਮਰਨਾ ਜ਼ਰੂਰ, ਅੱਜ ਮਰ ਜਾਵੇ ਚਾਹੇ ਕੱਲ੍ਹ ਮਰ ਜਾਵੇ, ਪਰ ਮਰ ਕੇ ਵੀ ਅਮਰ ਰਹਿਣਾ ਨਾ, ਮਰ ਕੇ ਸਾਰੀ ਦੁਨੀਆ ਦਾ ਰਾਜ ਕਰਨਾ, ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਉਹ ਆਪਣੇ ਬਾਈ ਸਿੱਧੂ ਮੂਸੇਵਾਲੇ ਦੇ ਹਿੱਸੇ ਆਇਆ। ਦੇਖੋ ਇੱਥੇ ਦੁਨੀਆ ਦਾ ਇਕੱਠ। ਲੈ ਕੇ ਬੰਦੇ ਨੇ ਕੁਛ ਨਹੀਂ ਜਾਣਾ ਹੈਗਾ, ਪਰ ਆਹ ਨਾਮ ਬਣਿਆ ਰਹਿ ਜਾਣਾ।
ਘਰ ਵੀ ਦੇਖ ਲਿਆ।
ਤੁਸੀਂ ਨਾ ਪਿੱਛੇ ਜੇ ਵੀਡੀਓ ਜਾਂ ਬਾਈ ਦੀ ਡੈਥ ਹੋਈ, ਆਹ ਮੋੜ ਜਿਹਾ ਬਹੁਤ ਦੇਖਿਆ ਹੋਣਾ, ਆਹ ਮੋੜ ਸੀ ਉਹ ਜਿੱਥੇ ਇੱਥੇ ਆਹ ਕੈਮਰੇ ਲੱਗੇ ਹੋ ਸੀਗੇ।
ਇੱਥੇ ਮਾਰੀਆਂ ਜੀ।
ਤੇ ਇੱਥੋਂ ਆਹ ਕੈਮਰਾ ਚੱਕਤਾ ਹੁਣ ਜੀ ਸਾਹਮਣੇ ਦੀਂਹਦਾ। ਤੇ ਆਹ ਅੱਗੇ ਆਹ ਮੋੜ ਆ ਜਿੱਥੇ ਬਾਈ ਦੀ ਡੈਥ ਹੋਈ ਸੀਗੀ। ਆਹ ਨਾਲੇ ਮੋੜ ਮੁੜ ਕੇ ਜਗ੍ਹਾ ਹੈ ਉਹ ਨਾ। ਤੇ ਕਹਿੰਦੇ ਜਾਂ ਗੋਲੀ ਵੱਜੀ ਸੀ ਨਾ ਸਾਹਮਣੇ, ਉਹ 200 ਕੁ ਮੀਟਰ ਦਾ ਫਰਕ ਹੈ, ਇੱਥੇ ਤੱਕ ਗੋਲੀ ਗੇਟ ਤੱਕ ਨਿਸ਼ਾਨ ਪਿਆ ਗੋਲੀ ਦੇ। ਤੇ ਆਹ ਜਗ੍ਹਾ ਤੁਹਾਨੂੰ ਰੋਕ ਕੇ ਜਗ੍ਹਾ ਦਿਖਾਉਂਦੇ ਆ ਜੀ। ਹਾਂ, ਇੱਕ ਮਿੰਟ। ਦੁਨੀਆ ਦੀ ਬਦਨਸੀਬ ਥਾਵਾਂ 'ਚ ਇੱਕ ਆਹ ਇੱਕ ਥਾਂ ਆ, ਜਿੱਥੇ ਆਪਣਾ ਭਰਾ ਸਿੱਧੂ ਮੂਸੇਵਾਲੇ ਨੂੰ ਫੜ ਕੇ ਦੱਲਿਆਂ ਨੇ ਗੋਲੀਆਂ ਮਾਰੀਆਂ ਸੀਗੀਆਂ। ਤੇ ਆਹ ਗੋਲੀਆਂ ਦੇ ਨਿਸ਼ਾਨ ਵੀ ਲੱਗੇ ਹੋਏ ਆ ਜੀ। ਤੇ ਤੁਹਾਨੂੰ ਮੈਂ ਹੋਰ ਦੱਸਦਾ, ਗੋਲੀਆਂ ਕਹਿੰਦੇ ਜਿੱਦਾਂ ਨਾ ਕਾਫੀ ਬੜੇ ਦੂਜੇ ਨਾਲ ਬਣਾਈਆਂ ਸੀ ਤੇ AK ਅਸਾਲਟਾਂ ਅਸੂਲਟਾਂ ਸੀਗੀਆਂ ਹਨਾ ਬਾਹਰਲੀਆਂ। ਇੰਨਾ ਅਸਲਾ ਰੱਖਣਾ ਕਿ ਆਮ ਬੰਦੇ ਦੀ ਗੱਲ ਨਹੀਂ ਕਿ ਉਹ ਬੰਦੇ ਨੂੰ ਪਤਾ ਲੱਗ ਜਾਂਦਾ, ਠੀਕ ਹੈ ਜੀ। ਇੱਥੇ ਆਮ ਬੰਦਾ ਪਿਸਤੌਲ ਰੱਖ ਲਵੇ ਤਾਂ ਵੀ ਪੁਲਿਸ ਦੀ ਰੇਡ ਪੈ ਜਾਂਦੀ ਹੈ। ਇੱਥੇ ਗੋਲੀ, ਗੱਡੀ ਖੜ੍ਹੀ ਸੀਗੀ, ਇੱਥੇ ਗੋਲੀਆਂ ਮਾਰੀਆਂ ਸੀਗੀਆਂ। ਤਕਰੀਬਨ ਇੱਥੇ ਤੱਕ 50, 55, 100 ਕੁ ਮੀਟਰ ਵਿੱਚ ਵੀ ਰੇਂਜ ਹੋਣੀ ਆ। ਉਹ ਗੇਟ ਤੱਕ ਪਾੜੇ, ਉਹ ਸਾਹਮਣੇ ਨਿਸ਼ਾਨ ਲੱਗੇ, ਤੁਸੀਂ ਦੇਖ ਲਓ। ਤੇ ਬਾਈ ਇੱਧਰ ਨੂੰ ਚੱਲਾ ਸੀ ਉਹ, ਤੇ ਇੱਧਰ ਬਾਈ ਦੀ ਮਾਸੀ ਸੀ, ਉੱਥੇ ਜਾਣਾ ਸੀ। ਉਹ ਥਾਰ ਗੱਡੀ ਜਿਹੜੀ ਤੁਹਾਨੂੰ ਦਿਖਾਈ ਆ ਨਾ, ਉਹਦੇ 'ਚ ਬਾਈ ਬੈਠਾ ਸੀ, ਡਰਾਈਵ ਵੀ ਆਪੇ ਕਰਦਾ ਸੀ। ਤਾਂ ਦੋ ਮਿੱਤਰ ਸੀ, ਉਹਨਾਂ ਤੇ ਕੁਛ ਨਹੀਂ ਹੋਇਆ ਨਾ, ਸਹੀ ਸੀਗੇ। ਤੇ ਬਾਈ ਦੀ ਡੈਥ ਹੋ ਗਈ। ਆਹ ਨਾਲ ਘਰ ਆ। ਤੇ ਇਹਨਾਂ ਜਦ ਪੁੱਛਿਆ ਸੀ ਨਾ ਪਿਛਲੀ ਵਾਰ, ਕਹਿੰਦੇ ਇੱਕ ਵਾਰ ਭੜੱਕ ਭੜੱਕ ਜਿਹਾ ਹੋ ਗਿਆ, ਪਤਾ ਹੀ ਨਹੀਂ ਲੱਗਿਆ ਕਿੱਦਾਂ ਨਹੀਂ। ਤੇ ਬਾਈ ਦੀ ਆਹ ਫੋਟੋਆਂ ਲੱਗੀਆਂ ਨਾ, ਤੇ ਆ ਵੀ ਗੋਲੀਆਂ ਦੇ ਨਿਸ਼ਾਨ ਆ, 11/6/1993 ਤੇ 29/5/2022। ਆ ਕੋਈ ਸਮਾਧ ਆ, ਸਮਾਧ ਬਾਬਾ ਦੁੱਲਾ ਭਗਤ, ਉਹਦੇ ਸਾਹਮਣੇ ਹੀ ਹੋਇਆ ਸੀਗਾ ਨਾ ਜੀ। ਤੇ ਹਜੇ ਵੀ ਲੋਕ ਦੇਖਣ ਆਉਂਦੇ ਆ ਨਾ, ਰੁਕ ਰੁਕ ਕੇ ਤਾਂ ਦੇਖਦੇ ਜਾਂਦੇ ਵੀ ਕਿੱਦਾਂ ਕਿੱਦਾਂ ਨਹੀਂ। ਆਹ ਸਾਹਮਣੇ ਜਿਹੜੇ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਕਹੇ ਸੀ ਨਾ, ਆਹ ਗੋਲੀਆਂ ਦਾ ਨਿਸ਼ਾਨ ਆ। ਤੇ ਉਹ ਵੀਡੀਓ ਸੀ ਜਿਹੜੇ ਦੇਖਦੇ ਹੀ ਆ ਨਾ ਕਿ ਉਹ ਸਾਹਮਣੇ ਉਹ ਕੈਮਰਾ ਲੱਗਿਆ ਸੀ, ਉੱਪਰੋਂ ਦੇਖੋ ਨਾ, ਤੇ ਹੁਣ ਪੱਟਤਾ ਕੈਮਰਾ। ਆਹ ਤੁਸੀਂ ਕਾਫੀ ਵਾਰ ਦੇਖਿਆ ਹੋਣਾ ਆਹ ਮੋੜ ਹੈ ਨਾ, ਕਿ ਆਹੀ ਬਾਈ ਦੀ ਗੱਡੀ ਜਾਂਦੀ ਪਿੱਛੇ, ਉਹ ਜਿਹੜੇ ਨਾਲ ਸੀ ਨਾ, ਤੇ ਉਹ ਕਰਦੇ ਨਾ ਰੇਕੀ ਕਰਦੇ ਜਾਂਦੇ ਉਹਨਾਂ ਦੀ ਗੱਡੀ। ਤੇ ਬਾਅਦ ਚੋਂ ਕਈ ਗੱਲਾਂ ਹੋ ਜਾਂਦੀਆਂ ਬਾਈ ਇੱਧਰ ਨੂੰ ਚੱਲ ਜਾਂਦਾ ਜਾਂ ਇੱਧਰ ਨੂੰ ਚੱਲ ਜਾਂਦਾ। ਚਲੋ ਜੋ ਰੱਬ ਦੀ ਹੋਣੀ ਸੀ ਉਹ ਤਾਂ ਨਾ ਹੋਣੀ ਸੀਗੀ, ਪਰ ਬਾਈ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਊਗਾ ਤੇ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ। ਅੱਜ 17 ਮਾਰਚ ਆ ਨਾ, ਤੇ ਬਾਈ ਜਦੋਂ ਗਏ ਨੂੰ 29 ਮਈ ਨੂੰ ਗਿਆ ਸੀ 2022 ਨੂੰ, ਤਕਰੀਬਨ 2 ਸਾਲ ਹੋ ਚੱਲੇ ਆ ਨਾ ਥੋੜ੍ਹੇ ਇੱਕ ਦੋ ਮਹੀਨੇ ਤੱਕ। ਤੇ ਬਾਈ ਤਾਂ ਨਹੀਂ ਆਇਆ। ਅੱਜ ਬਾਈ ਹੁਣ ਘਰ ਇੱਕ ਦੁਬਾਰਾ ਬਾਈ ਨਿੱਕੇ ਪੈਰੀ ਵਾਪਸ ਆ ਗਿਆ। ਤੇ ਜਿੰਨੇ ਵੀ ਉਹਨੂੰ ਚਾਹਣ ਵਾਲੇ ਆ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਜਿਹੜੀ ਅੱਜ ਦੀ ਖਬਰ ਆ, ਇੱਕ ਉਹਨੇ ਘਰ 'ਚ ਜ਼ਖਮ ਉੱਤੇ ਨਾ ਮਲ੍ਹਮ ਲਾਉਣ ਦਾ ਕੰਮ ਕੀਤਾ ਆ। ਤੇ ਵਾਹਿਗੁਰੂ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਇੱਦਾਂ ਹੀ ਘਰ ਖੁਸ਼ੀਆਂ ਰਹਿਣ।